ਇਹ ਹੈ ਜੀ ਮੱਖਣ ਘਾਹ, ਜਿਹੜਾ ਇਹਦਾ ਫਰੈਗਨੈਂਸ ਆ ਉਹ ਇੰਨੀ ਕੁ ਅਟਰੈਕਟਿਵ ਆ ਵੀ ਐਨੀਮਲ ਇਹਨੂੰ ਬਹੁਤ ਜ਼ਿਆਦਾ ਖਾਊਗਾ।
ਹਾਂ, ਬਹੁਤ ਵਧੀਆ।
ਜੇ ਉਹਨਾਂ ਨੂੰ ਲੱਗਦਾ ਵੀ ਸਾਡਾ ਐਨੀਮਲ ਵੀਕ ਆ ਤਾਂ ਉਹਨੂੰ ਰਾਈ ਗਰਾਈ ਗਰਾਸ ਵੀ ਦੇਣਾ ਚਾਹੀਦਾ, ਔਰ ਜਿਹੜਾ ਜਵੀ ਦਾ ਅਚਾਰ ਆ ਉਹ ਹੈਲਪ ਕਰੂਗਾ ਐਨੀਮਲ ਨੂੰ ਗਰਮੀਆਂ ਦੇ ਵਿੱਚ।
ਅਚਾਰ ਤਾਂ ਸਿਰਫ ਮੱਕੀ ਦਾ ਹੋ ਸਕਦਾ, ਇਦਾਂ ਵੀ ਹੈ ਜਾਂ ਇਹ ਗਲਤ ਧਾਰਨਾ ਹੀ ਆ?
ਪਸ਼ੂ ਦਾ ਇਹ ਚਾਰਾ ਆ ਅਤੇ ਪਸ਼ੂਆਂ ਨੇ ਇਹ ਖਾਣਾ ਆ, ਅਤੇ ਅਸੀਂ ਘੱਟ ਤੋਂ ਘੱਟ ਨਾ ਮਾਤਰ ਸਪਰੇਅ ਕਰਕੇ ਅਸੀਂ ਆਪਣੀ ਵਧੀਆ ਜਿਹੜੀ ਫਸਲ ਆ ਉਹ ਪੈਦਾ ਕਰ ਸਕੀਏ। ਇੱਕ ਗੰਨੇ ਦਾ ਅਚਾਰ ਤਿਆਰ ਕੀਤਾ ਜੀ, ਜਿਹਦੇ ਨਾਲ ਕੀ ਆ ਵੀ ਪਸ਼ੂ ਆ ਉਹਨਾਂ ਨੂੰ ਗਲੂਕੋਸ ਦੀ ਮਾਤਰਾ ਇਹਦੇ ਵਿੱਚ ਜ਼ਿਆਦਾ ਮਿਲਦੀ ਹੈ।
ਤਿਆਰ ਕੀਤਾ
ਛੇ ਮਹੀਨੇ ਦੇ ਅੱਜ ਕੋਈ ਵੀ ਕਟੜੀ ਬਛੜੀ ਜੋ ਵੀ ਆਪਣੇ ਕੋਲ ਹੋਵੇ, ਉਹਨੂੰ ਛੇ ਮਹੀਨਿਆਂ ਤੋਂ ਬਾਅਦ ਵੀ ਇਹ ਖਿਲਾਇਆ ਜਾ ਸਕਦਾ।
ਖਲਾਸ। ਸੋ ਸਵਾਗਤ ਹੈ ਜੀ P R Panjab ਦੇ ਉੱਤੇ, ਔਰ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ ਸਰਦਾਰ ਹਰਿੰਦਰ ਸਿੰਘ ਢੀਂਡਸਾ ਸਾਹਿਬ ਦਾ, ਜਿਹੜੇ ਕਿ ਆਪਣੇ ਨਾਲ ਬਣੇ ਹੋਏ ਆ ਚੈਨਲ ਦੇ ਉੱਤੇ, ਔਰ ਇਹਨਾਂ ਦੇ ਨਾਲ ਆਪਾਂ ਇਹਨਾਂ ਦਾ ਫਾਰਮ ਵਿਜ਼ਿਟ ਕਰਨ ਆਏ ਹੋਏ ਆ। ਤੇ ਇਹਨਾਂ ਕੋਲ ਜਿਹੜਾ ਬਹੁਤ ਵਧੀਆ ਪ੍ਰੋਡਕਟ ਹੈ ਉਹ ਹੈਗੇ ਨੇ, ਇਹ ਅਚਾਰ ਤਿਆਰ ਕਰਦੇ ਆ, ਜਿਹਨੂੰ silage ਕਹਿ ਦਿੰਦੇ ਨਾ ਆਪਾਂ, ਹਨਾ। ਸੋ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਰ ਸਵਾਗਤ ਹੈ ਜੀ ਫਿਰ ਤੋਂ ਇੱਕ ਵਾਰੀ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਸਰੋਤਿਆਂ ਦਾ, P R Panjab ਨੂੰ ਦੇਖ ਰਹੇ ਸਾਰੇ ਮੇਰੇ ਪੰਜਾਬ ਦੇ, ਸੂਬੇ ਦੇ, ਪੂਰੇ ਦੇਸ਼ ਦੇ, ਵਿਦੇਸ਼ਾਂ 'ਚ ਜਿਹੜੇ ਮੇਰੇ ਸਾਡੇ ਪੰਜਾਬੀ ਬੈਠੇ ਆ, ਉਹਨਾਂ ਦਾ ਬਹੁਤ ਬਹੁਤ ਸਵਾਗਤ ਆ।
ਤੁਹਾਡੇ ਕੋਲ ਮੈਂ ਦੇਖ ਰਿਹਾ ਵੀ ਬਹੁਤ ਸਾਰੇ ਪ੍ਰੋਡਕਟਸ ਨੇ ਤੇ ਤੁਹਾਡੇ ਕੋਲ ਅਚਾਰ ਹੈਗੇ ਨੇ। ਇਹ ਸਰ ਮੱਕੀ ਦਾ ਅਚਾਰ ਹੈ ਨਾ। ਇਸ ਤੋਂ ਇਲਾਵਾ ਇੱਧਰ ਦਿਖਾਇਓ ਆਪਣੇ ਸਿਮਰਨ, ਇਹ ਹੈਗਾ ਆ sugarcane, ਯਾਨੀ ਕਿ ਗੰਨੇ ਦਾ, ਹਨਾ। ਸਰ ਅਚਾਰ ਬਾਰੇ ਇੱਕ ਧਾਰਨਾ ਇਹ ਵੀ ਬਹੁਤ ਸਾਰੇ ਲੋਕਾਂ ਦੀ ਹੁੰਦੀ ਕਿ ਅਚਾਰ ਤਾਂ ਸਿਰਫ ਮੱਕੀ ਦਾ ਹੋ ਸਕਦਾ, ਇਦਾਂ ਵੀ ਹੈ ਜਾਂ ਇਹ ਗਲਤ ਧਾਰਨਾ ਹੀ ਆ?
ਨਹੀਂ, ਧਾਰਨਾ ਆਪਾਂ ਪੰਜਾਬੀਆਂ ਦੀ ਤਾਂ ਕਦੀ ਗਲਤ ਕਹਿ ਨਹੀਂ ਸਕਦੇ, ਲੇਕਿਨ ਸਾਡੇ ਉਪਰਾਲੇ ਆ, ਸਾਡੀ ਟੀਮ ਦੇ ਉਪਰਾਲੇ ਆ, ਜਾਣਕਾਰੀ ਪੀ ਏ ਯੂ ਤੋਂ ਬਹੁਤ ਸਾਰੇ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਉਹਨਾਂ ਤੋਂ ਜਾਣਕਾਰੀ ਲੈ ਕੇ, ਉਹਨਾਂ ਦੀ ਸਲਾਹ ਲੈ ਕੇ ਅਸੀਂ ਮੱਕੀ ਤੋਂ ਬਾਅਦ ਇੱਕ ਬਰਗਾਈ ਸੌਰਗੋ ਜਿਹੜਾ ਸਾਡੇ ਤੋਂ ਇਸ ਟਾਈਮ ਖਤਮ ਹੋ ਚੁੱਕਾ ਆ, ਉਹ ਉਹਦਾ ਵੀ ਅਚਾਰ ਅਸੀਂ ਬਣਾਇਆ।
ਜੀ। ਅੱਛਾ ਜੀ, ਅੱਛਾ ਜੀ, ਠੀਕ ਹੈ,
ਹਾਂਜੀ, ਅਤੇ ਉਹ ਹੈਗੀ ਆ ਐਡਵਾਂਟਾ ਦਾ ਸੀਡ ਆ, ਅਤੇ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਪਪੂਲਰ ਆ, ਕੀਨੀਆ ਦੇ ਵਿੱਚ, ਜਰਮਨੀ ਦੇ ਵਿੱਚ, ਇਟਲੀ ਦੇ ਵਿੱਚ ਇਹ ਬਹੁਤ ਜ਼ਿਆਦਾ ਪਪੂਲਰ ਆ, ਕਿਉਂਕਿ ਇਹਨੂੰ ਫਾਲ ਆਰਮੀ ਵਾਮ ਜਿਹੜੀ ਆ ਉਹ ਘੱਟ ਅਸਰ ਕਰ ਸਕਦੀ ਆ, ਔਰ ਇਹਨਾਂ 'ਤੇ ਉੱਤੇ ਜਿਹੜੀਆਂ ਬਹੁਤ ਜ਼ਿਆਦੀਆਂ ਜ਼ਹਿਰੀਲੀਆਂ ਸਪਰੇਹਾਂ ਆ ਉਹ ਨਹੀਂ ਹੋ ਹੋਣ ਕਾਰਨ ਐਨੀਮਲ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ।
ਫਾਇਦੇਮੰਦ।
ਅਤੇ ਆਪਣੇ ਪੰਜਾਬ ਦੇ ਵਿੱਚ ਵੀ ਇਸ ਟਾਈਮ ਜਿਹੜੀ ਪਿਛਲੇ ਇਸ ਸਾਲ ਦੀ ਗੱਲ ਅਸੀਂ ਕਰੀਏ ਤਾਂ ਬਾਰਿਸ਼ਾਂ ਹੋਣ ਕਾਰਨ ਫਾਲ ਆਰਮੀ ਵਾਰਮ ਜਿਹੜੀ ਆ ਉਹ ਅਸਰ ਨਹੀਂ ਕਰ ਸਕੀ। ਤਾਂ ਮੈਨੂੰ ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਕਿਸਾਨ ਆ ਉਹਨਾਂ ਕੋਲ ਪ੍ਰਬੰਧ ਇੰਨੇ ਕੁ ਹੈਗੇ ਆ ਵੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਦੀ ਜਿਹੜੀ ਮੱਕੀ ਦੀ ਫਸਲ ਹੈ ਉਹ ਸੰਭਾਲ ਸਕਦੇ ਆ। ਉਹ ਇਸ ਚੀਜ਼ ਤੋਂ ਜੂਝ ਕੇ ਉਹਨਾਂ ਨੇ ਜੋ ਸਿੱਖਿਆ ਆ, ਉਹਦੇ ਲਈ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਆ ਜਾਂ ਸਾਡੇ ਹੋਰ ਸਟੇਟਾਂ ਦੇ ਕਿਸਾਨ ਆ, ਉਹ ਇਸ ਚੀਜ਼ ਤੋਂ ਪ੍ਰੇਰਿਤ ਆ ਵੀ ਇਹਦੇ ਨੂੰ ਅਸੀਂ ਪਸ਼ੂ ਦਾ ਇਹ ਚਾਰਾ ਆ ਅਤੇ ਪਸ਼ੂਆਂ ਨੇ ਇਹ ਖਾਣਾ ਆ ਅਤੇ ਅਸੀਂ ਘੱਟ ਤੋਂ ਘੱਟ ਨਾ ਮਾਤਰ ਸਪਰੇਅ ਕਰਕੇ ਅਸੀਂ ਆਪਣੀ ਵਧੀਆ ਜਿਹੜੀ ਫਸਲ ਆ ਉਹ ਪੈਦਾ ਕਰ ਸਕੀਏ। ਸਾਡੇ ਕੋਲ ਮੱਕੀ ਦਾ ਅਚਾਰ ਆ।
ਹੂੰ
ਉਸ ਤੋਂ ਬਾਅਦ ਅਸੀਂ ਜਾਣਕਾਰੀ ਲੈਣ ਤੋਂ ਬਾਅਦ ਅਸੀਂ ਇੱਕ ਗੰਨੇ ਦਾ ਅਚਾਰ ਤਿਆਰ ਕੀਤਾ ਜੀ, ਜਿਹਦੇ ਨਾਲ ਕੀ ਆ ਵੀ ਜਿਹੜੇ ਸਾਡੇ ਪਸ਼ੂ ਆ ਉਹਨਾਂ ਨੂੰ ਗਲੂਕੋਸ ਦੀ ਮਾਤਰਾ ਇਹਦੇ ਵਿੱਚ ਜ਼ਿਆਦਾ ਮਿਲਦੀ ਹੈ ਮਿੱਠਾ ਹੋਣ ਕਾਰਨ, ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਜਿਹੋ ਜਿਹਾ ਪਾਚਨ ਸ਼ਕਤੀ ਮੱਕੀ ਦੇ ਅਚਾਰ ਦੀ ਆ, ਉਹੋ ਜਿਹੀ ਪਾਚਨ ਸ਼ਕਤੀ ਜਿਹੜੀ ਆ ਉਹ ਗਾਂ ਅਤੇ ਭੈਂਸ ਜਿਹੜੀ ਆ ਉਹ ਇਹਨਾਂ ਨੂੰ ਲੈ ਸਕਦੀ ਆ, ਔਰ ਵਧੀਆ ਤਰੀਕੇ ਦਾ ਇਨਟੇਕ ਬਹੁਤ ਵਧੀਆ ਹੋ ਰਿਹਾ ਆ।
ਤਿਆਰ ਕੀਤਾ। ਠੀਕ ਹੈ ਜੀ। ਮਿੱਠਾ ਗੁਣ।
ਉਹਦੇ ਨਾਲ ਦੁੱਧ ਦਾ ਵੀ ਫਰਕ ਪਿਆ, ਉਹਦੇ ਨਾਲ ਕੀ ਆ ਵੀ ਐਨੀਮਲ ਦੇ ਹੈਲਥ ਨੂੰ ਵੀ ਬੜਾ ਫਰਕ ਪਿਆ, ਦੁੱਧ ਦੀ ਕੁਆਲਿਟੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਆਇਆ। ਜਿਹੜੇ ਸਾਨੂੰ ਫੀਡਬੈਕ ਮਿਲੇ ਆ ਉਹਦੇ ਵਿੱਚ ਇਹ ਸਾਨੂੰ ਮਿਲਿਆ ਵੀ ਫੀਡਬੈਕ ਇਸ ਤਰੀਕੇ ਦੇ ਮਿਲਿਆ ਵੀ ਫੈਟ ਵਧੀ ਆ, ਫੈਟ ਵਧਣ ਦੇ ਨਾਲ ਦੁੱਧ ਵਧਿਆ, ਦੁੱਧ ਵਧਣ ਦੇ ਨਾਲ ਰੇਟ ਵਧਿਆ, ਰੇਟ ਵਧਣ ਦੇ ਨਾਲ ਸਾਡੇ ਜਿਹੜੇ ਡੇਅਰੀ ਕਿਸਾਨ ਆ ਉਹਨਾਂ ਦਾ ਆਮਦਨ ਵੀ ਵਧੀ।
ਅਚਾਰ ਬਾਰੇ ਇਹ ਵੀ ਰਹਿੰਦਾ ਆ ਕਿ ਗਾਵਾਂ ਨੂੰ ਕਹਿੰਦੇ ਜ਼ਿਆਦਾ ਬੈਸਟ ਆ ਇਹ ਤੇ ਮੱਝਾਂ ਨੂੰ ਸ਼ਾਇਦ ਨਹੀਂ ਗਾ, ਇਦਾਂ ਵੀ ਹੈ ਕੁਛ ਜਾਂ ਦੇ ਸਕਦੇ?
ਨਹੀਂ, ਇੱਦਾਂ ਦਾ ਕੋਈ, ਹਾਂ, ਸਾਰਿਆਂ ਨੂੰ ਬਰਾਬਰ ਦੇ ਸਕਦੇ ਹਾਂ।
ਠੀਕ ਹੈ ਜੀ।
ਮੈਂ ਇਹਦਾ ਸਾਰਾ ਸੋਲਿਊਸ਼ਨ ਦੱਸ ਦਿੰਦਾ ਵੀ ਇਹ ਵੀਹ ਤੋਂ ਪੱਚੀ ਕਿੱਲੋ ਜਿਹੜਾ ਅਚਾਰ ਆ ਇੱਕ ਪੂਰੇ ਦਿਨ ਚੌਵੀ ਘੰਟਿਆਂ ਦੇ ਵਿੱਚ ਮੱਝ ਨੂੰ ਜਾਂ ਗਾਂ ਨੂੰ ਦੋਨਾਂ ਨੂੰ ਖਿਲਾਇਆ ਜਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ।
ਛੇ ਮਹੀਨੇ ਦੇ ਅੱਜ ਕੋਈ ਵੀ ਕੱਟੜੀ ਬਛੜੀ ਜੋ ਵੀ ਆਪਣੇ ਕੋਲ ਹੋਵੇ ਉਹਨੂੰ ਛੇ ਮਹੀਨਿਆਂ ਤੋਂ ਬਾਅਦ ਵੀ ਇਹ ਖਿਲਾਇਆ ਜਾ ਸਕਦਾ।
ਖਿਲਾ
ਉਹਦੇ ਵਿੱਚ ਆਪਾਂ ਨੂੰ ਕੀ ਚਾਹੀਦਾ ਆ, ਆਪਾਂ ਨੂੰ ਇੱਕ ਸਟਰੋਂਗ ਐਨੀਮਲ ਚਾਹੀਦਾ, ਨਾ ਕਿ ਮੋਟਾ ਐਨੀਮਲ ਚਾਹੀਦਾ।
ਹੂੰ
ਜਿਹੜੇ ਆਪਾਂ ਪੱਠੇ ਆਮ ਤੌਰ 'ਤੇ ਹਰੇਕ ਜ਼ਿਮੀਂਦਾਰ ਕੋਲ ਆਪਦੇ ਉਪਲਬਧ ਆ ਉਹ ਖਿਲਾਉਣ, ਲੇਕਿਨ ਜੇ ਆਪਾਂ ਪ੍ਰੋਟੀਨ ਵੱਧ ਚਾਹੀਦਾ ਤਾਂ ਸੱਤ ਤੋਂ ਅੱਠ ਪਰਸੈਂਟ ਪ੍ਰੋਟੀਨ ਇਹਦੇ ਵਿੱਚ ਹੁੰਦਾ corn silage ਦੇ ਵਿੱਚ, ਅਤੇ ਸੱਤ ਤੋਂ ਅੱਠ ਪ੍ਰੋਟੀਨ ਜਿਹੜਾ ਆ ਵੱਧ ਗਲੂਕੋਸ ਨਾਲ ਹੋਣ ਦੇ ਕਾਰਨ ਐਨੀਮਲ ਦੇ ਜਿਹੜੇ ਸਾਡੇ ਪਸ਼ੂਆਂ ਦੇ ਜਿਹੜੇ ਹੱਡ ਪੈ ਹੱਡ ਹੱਡ ਪੈਰ ਆ ਉਹ ਵੀ ਮਜ਼ਬੂਤ ਹੁੰਦੇ ਆ, ਉਹਨਾਂ ਦੀ ਆਪ ਦੀ ਇੱਕ ਬਾਡੀ ਸਟਰਕਚਰ ਮਜ਼ਬੂਤ ਹੁੰਦਾ ਆ।
ਹੂੰ
ਇਹ ਦੇਣ ਦੇ ਨਾਲ ਐਨੀਮਲ ਪੂਰੇ ਢਿੱਡ ਭਰ ਕੇ ਰੱਜ ਕੇ ਇੱਕ ਦਿਨ ਦਾ ਖਾਣਾ ਪੂਰਾ ਖਾ ਕੇ ਰੱਜ ਕੇ ਆਪਣਾ ਦੁੱਧ ਨੂੰ ਪੈਦਾ ਕਰ ਸਕਦਾ। ਔਰ ਮੈਂ ਇਸ ਚੀਜ਼ ਤੋਂ ਪਿਛਲੇ ਚਾਰ ਸਾਲ ਤੋਂ ਇਹਨੂੰ ਬਣਾ ਰਿਹਾ।
ਫਾਰਮਰ ਦਾ ਇਹ ਡੇਅਰੀ ਫਾਰਮਰ ਦਾ ਇਹ ਕਹਿਣਾ ਆ ਵੀ ਸਾਨੂੰ ਇਹ ਆ ਜਿਹੜੇ ਪੱਠੇ ਵੱਢਦੇ ਆ ਆਪਾਂ, ਉਹਦੇ ਨਾਲੋਂ ਸਾਨੂੰ ਇਹ ਨਾ ਮਾਤਰ ਜਿਹੜਾ ਇਹਦਾ ਰੇਟ ਆ ਜਾਂ ਜੋ ਵੀ ਇਹਦਾ ਸਾਨੂੰ ਪੈਂਦਾ ਖਰਚਾ, ਉਹ ਨਾ ਮਾਤਰ ਪੈਂਦਾ, ਕਿਉਂਕਿ ਇਹ ਪਾਉਣਾ ਸੌਖਾ, ਲਿਜਾਣਾ ਸੌਖਾ, ਰੱਖਣਾ ਸੌਖਾ, ਸਾਂਭਣਾ ਸੌਖਾ। ਉਹਦੇ ਲਈ ਸਾਨੂੰ ਬਹੁਤ ਸਾਰੀਆਂ ਪ੍ਰੈਕਟਿਸਾਂ ਕਰਨੀਆਂ ਪੈਂਦੀਆਂ, ਤਾਂ ਜਾ ਕੇ ਕਿਤੇ ਨਾ ਕਿਤੇ ਸਾਡੇ ਐਨੀਮਲ ਤੱਕ ਉਹ ਪਹੁੰਚਦਾ ਆ। ਅਤੇ ਇਹ ਰੈਡੀ ਟੂ ਈਟ ਆ, ਇਸ ਕਰਕੇ ਫਾਰਮਰ ਨੂੰ ਇਹ ਲੱਗਦਾ ਵੀ ਜਿਹੜਾ ਰੈਡੀ ਟੂ ਈਟ ਆ ਉਹ ਇਹਦੀ ਫਰਮੈਂਟੇਸ਼ਨ ਹੋਈ ਆ, ਇਹ ਜਿਹੜਾ ਸਾਡਾ ਐਨੀਮਲ ਆ ਉਹਨੂੰ ਪਚਾਉਣ ਦੇ ਵਿੱਚ ਵੀ ਜਿਹੜੀ ਕੋਈ ਸਮੱਸਿਆ ਆਉਂਦੀ ਨਹੀਂ। ਇਸ ਕਰਕੇ ਉਹ ਪਚਾਉਣ ਦੇ ਨਾਲੋਂ ਉਹਦੇ ਵਿੱਚ ਦੁੱਧ ਪੈਦਾ ਕਰਨ ਦੇ ਜਿਹੜੀ ਉਹਦੀ ਤਾਕਤ ਆ ਉਹ ਲੱਗਦੀ ਆ ਅਤੇ ਦੁੱਧ ਉਹਦੇ ਨਾਲ ਵੱਧਦਾ ਆ। ਇਹਦੇ ਵਿੱਚ ਤੀਹ ਤੋਂ ਲੈ ਕੇ ਬੱਤੀ ਡਰਾਈ ਮੈਟਰ ਹੋਊਗਾ, ਜਿਹਦੇ ਨਾਲ ਸਾਨੂੰ ਤੂੜੀ ਦਾ ਖਰਚਾ ਵੀ ਘੱਟਦਾ, ਸਾਡੀਆਂ ਫੀਡਸ ਦਾ ਘੱਟ ਖਰਚਾ ਵੀ ਘੱਟਦਾ ਔਰ ਸਾਡੀਆਂ ਪ੍ਰੈਕਟਿਸਾਂ ਵੀ ਘੱਟਦੀਆਂ ਆ।
ਹੂੰ ਹੂੰ ਓਕੇ
ਅਸੀਂ ਇਹਨੂੰ ਚਾਰ ਤਰੀਕੇ ਦੇ ਨਾਲ ਦਿਨ ਦੇ ਵਿੱਚ ਚਾਰ ਵਾਰੀ ਪਾ ਸਕਦੇ ਹਾਂ ਜਾਂ ਦੋ ਵਾਰੀ ਪਾ ਸਕਦੇ ਹਾਂ। ਆਪਣੀ ਇੱਦਾਂ ਦੀ ਰੋਜ਼ਮੱਰਾ ਦੀ ਜਿਹੜੀ ਜ਼ਿੰਦਗੀ ਉਹ ਇੰਨੀ ਕੁ ਬਿਜ਼ੀ ਹੋ ਗਈ ਆ ਵੀ ਆਪਣੇ ਤੋਂ ਕਈ ਵਾਰ ਅਣਗਹਿਲੀ ਹੋ ਜਾਂਦੀ ਆ, ਉਹਦੇ ਉਹ ਉਹਦੇ ਲਈ ਇਹ ਬੜੀ ਵਧੀਆ ਇੱਕ ਆਪਣੇ ਕੋਲ ਬਦਲ ਆ ਵੀ ਅਸੀਂ ਸਵੇਰੇ ਅੱਠ ਦਸ ਕਿੱਲੋ ਪਾ ਕੇ ਅਤੇ ਤੁਸੀਂ ਆਪਦੇ ਜਿਹੜੇ ਰੁਝੇਵੇਂ ਉਹ ਕਰ ਸਕਦੇ ਆ। ਉਸ ਤੋਂ ਬਾਅਦ ਤੁਸੀਂ ਸ਼ਾਮ ਨੂੰ ਆ ਕੇ ਇਹ ਫੇਰ ਕਰ ਸਕਦੇ ਆ। ਉਹਨਾਂ ਦਾ ਪੱਚੀ ਕਿੱਲੋ ਦਾ ਜਿਹੜਾ ਟਾਰਗੇਟ ਆ ਐਨੀਮਲ ਦਾ ਖਾਣ ਦਾ, ਉਹਨਾਂ ਦਾ ਇੱਕ ਜਿਹੜਾ ਰੇਸ਼ੋ ਆ ਉਹ ਅਸੀਂ ਪੂਰੀ ਕਰੀਏ ਅਤੇ ਐਨੀਮਲ ਵੀ ਭੁੱਖਾ ਨਹੀਂ ਰਹੂਗਾ ਔਰ ਦੁੱਧ ਵੀ ਵਧੀਆ ਪੈਦਾ ਕਰਕੇ ਦਊਗਾ ਸਾਨੂੰ।
ਓਕੇ। ਤੇ ਸਰ ਇਹਦੇ ਵਿੱਚ ਫਿਰ ਇੱਕ ਜਾਣਕਾਰੀ ਇਹ ਵੀ ਦੇਣੀ ਬਣਦੀ ਆ ਆਪਾਂ ਨੂੰ ਵੀ ਬੈਸਟ ਕਿਹੜਾ ਅਚਾਰ ਆ, ਜਾਂ ਇਹ ਮੌਸਮ ਦੇ ਹਿਸਾਬ ਨਾਲ ਹੁੰਦਾ ਜਾਂ ਇਹ ਕਿੱਦਾਂ ਹੁੰਦਾ, ਮਤਲਬ ਇਹਦੇ ਬਾਰੇ ਕੀ ਸਲਾਹ ਤੁਸੀਂ ਦਿਓਗੇ?
ਜੀ, ਮਈ ਦੇ ਵਿੱਚ ਇਹਦੀ ਜਿਹੜੀ ਕਟਾਈ ਸ਼ੁਰੂ ਹੁੰਦੀ ਆ ਅਤੇ ਇਹਨੂੰ ਚਾਲੀ ਦਿਨ ਪ੍ਰੋਸੈਸ ਵਾਸਤੇ, ਫਰਮੈਂਟੇਸ਼ਨ ਵਾਸਤੇ ਰੱਖਿਆ ਜਾਂਦਾ ਅਤੇ ਚਾਲੀ ਦਿਨ ਬਾਅਦ ਜਦੋਂ ਆਪਣਾ ਮਈ ਜੂਨ ਆ ਜਾਂਦੀ ਆ ਤਾਂ ਜੂਨ ਦੇ ਵਿੱਚੋਂ ਉਸ ਤੋਂ ਬਾਅਦ ਅਸੀਂ ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ ਤੱਕ ਇਹਨੂੰ ਬਹੁਤ ਵਧੀਆ ਦਿੱਤਾ ਜਾ ਸਕਦਾ ਔਰ ਬਹੁਤ ਵਧੀਆ ਇਹਦੇ ਰਿਜ਼ਲਟ ਆਉਂਦੇ ਆ।
ਜੀ।
ਮੈਂ ਚਾਹੂੰਗਾ ਵੀ ਜਿਹੜਾ ਸਾਡਾ sugarcane silage ਆ ਉਹ ਠੰਡ ਦੇ ਵਿੱਚ ਦਈਏ, ਕਿਉਂਕਿ ਜਦੋਂ ਇਹਦਾ ਗੰਨੇ ਦਾ ਆਪਾਂ ਅਚਾਰ ਪਾਉਂਦੇ ਹਾਂ ਤਾਂ ਉਹ ਤਸੀਰ ਉਹਦੀ ਗਰਮ ਹੁੰਦੀ ਆ, ਤਾਂ ਐਨੀਮਲ ਨੂੰ ਜਿਹੜਾ ਸਟਰੈਸ ਜ਼ਿਆਦਾ ਠੰਡ ਦਾ ਨਹੀਂ ਆਉਂਦਾ, ਤਾਂ ਦੁੱਧ ਵੀ ਨਹੀਂ ਘਟਾਉਂਦੀ ਉਹ। ਔਰ ਆਪਾਂ ਪੁਰਾਣੇ ਸਮੇਂ 'ਚ ਦੇਖਦੇ ਹੋਏ ਹਾਂ ਵੀ ਗੁੜ ਦਿੰਦੇ ਸੀਗੇ, ਗੁੜ ਸੌਂਫ ਦਿੰਦੇ ਸੀਗੇ ਐਨੀ ਆਪਣੇ ਪਸ਼ੂਆਂ ਨੂੰ।
ਹੂੰ
ਉਹ ਕਈ ਵਾਰ ਪ੍ਰੈਕਟਿਸ ਸਾਡੇ ਤੋਂ ਹੁੰਦੀ ਨਹੀਂ, ਮਿਸ ਹੋ ਜਾਂਦੀ ਆ, ਜਾਂ ਕਈ ਵਾਰੀ ਆਪਾਂ ਨੂੰ ਗੁੜ ਨਹੀਂ ਚੰਗਾ ਮਿਲਦਾ, ਜਾਂ ਕਈ ਵਾਰ ਆਪਾਂ ਨੂੰ ਗੁੜ ਲਿਆ ਕੇ ਰੱਖਿਆ ਹੁੰਦਾ ਉਹ ਖਰਾਬ ਹੋ ਜਾਂਦਾ, ਕੁਛ ਵੀ ਕੋਈ ਵੀ ਕਾਰਨ ਹੋ ਸਕਦਾ।
ਹੂੰ
ਅਤੇ ਉਹ ਜਿਹੜੀ ਪ੍ਰੈਕਟਿਸ ਆ ਆਪਣੀ ਮਿਸ ਨਹੀਂ ਹੋਊਗੀ, ਉਹ ਆਪਾਂ ਇਸ ਦੇ ਨਾਲ ਪੂਰਤੀ ਉਹਦੀ ਜਿਹੜਾ ਗੰਨੇ ਵਾਲੇ ਅਚਾਰ ਤੋਂ ਪੂਰਤੀ ਆਪਾਂ ਪੂਰੀ ਕਰ ਸਕਦੇ ਹਾਂ।
ਕਰ ਸਕ। ਠੀਕ ਹੈ ਜੀ, ਠੀਕ ਹੈ, ਮਤਲਬ ਮੌਸਮ ਦੇ ਹਿਸਾਬ ਨਾਲ ਆ।
ਔਰ ਦੇਖੋ, ਗਰਮ ਗਰਮੀ ਦੇ ਵਿੱਚ ਵੀ ਜੇ ਅਸੀਂ ਇਹਨੂੰ ਦੇਣਾ ਚਾਹੀਏ, ਇਹਨੂੰ ਗਰਮੀ ਦੇ ਵਿੱਚ ਦੋਨਾਂ ਅਚਾਰ ਜਿਹੜੇ ਆ, ਬਰਗਾਈ ਸੌਰਗੋ ਕਹਿ ਲਈਏ, ਜੇ ਮੱਕੀ ਦਾ ਅਚਾਰ ਕਹਿ ਲਈਏ ਜਾਂ ਇਹ ਕਹਿ ਲਈਏ, ਇਹਨਾਂ ਨੂੰ ਰਲਾ ਕੇ ਵੀ ਪਾਇਆ ਜਾ ਸਕਦਾ।
ਜੀ ਜੀ। ਓਕੇ।
ਉਹਦੇ ਨਾਲ ਕੀ ਆ ਵੀ ਜਿਹੜੇ ਸਾਡੇ ਪਸ਼ੂ ਆ ਉਹਨਾਂ ਨੂੰ ਪ੍ਰੋਟੀਨ ਵੱਧ ਚਾਹੀਦਾ ਅਤੇ ਸਟਾਰਚ ਵੱਧ ਚਾਹੀਦਾ, ਜਿਹਦੇ ਨਾਲ ਉਹਨਾਂ ਦਾ ਦੁੱਧ ਪੈਦਾ ਕਰਨਾ।
ਹੂੰ।
ਪ੍ਰੋਟੀਨ ਆ, ਉਹਦੇ ਨਾਲ ਸਾਡੇ ਐਨੀਮਲ ਤਕੜੇ ਹੋਣਗੇ, ਉਹਨਾਂ ਦੇ ਹੱਡ ਗੋਡੇ ਮਜ਼ਬੂਤ ਹੋਣਗੇ। ਜਿਹੜਾ ਸਟਾਰਚ ਆ ਉਹਦੇ ਨਾਲ ਸਾਡਾ ਦੁੱਧ ਵਧੂਗਾ, ਦੁੱਧ ਵਧੂਗਾ ਅਤੇ ਉਹਨਾਂ ਦੇ ਜਿਹੜਾ ਫਰਟੀਲਿਟੀ ਆ ਉਹ ਵੀ ਵਧੂਗੀ।
ਆਪਣੇ ਕੋਲ ਅੱਗੇ ਹੈ ਜੀ ਇਹ ਮੱਖਣ ਘਾਹ।
ਹਾਂ ਜੀ, ਇਹ ਹੈ ਜੀ ਮੱਖਣ ਘਾਹ। ਇਹਦਾ ਇਸ ਟਾਈਮ ਜਿਹੜਾ ਮੋਇਸਚਰ ਆ ਉਹ ਦਸ ਆ ਅਤੇ ਡਰਾਈ ਮੈਟਰ ਇਸ ਵਿੱਚ ਹੈਗਾ ਇਸ ਟਾਈਮ ਨੱਬੇ।
ਜੀ। ਹਾਂਜੀ। ਦਸ ਹੈ। ਅੱਛਾ ਜੀ, ਠੀਕ ਹੈ ਜੀ, ਓਕੇ।
ਔਰ ਇਹ ਜਿਹੜੇ ਹੀਫਰਸ ਆ ਸਾਡੇ ਸਟਾਰਟਰਸ ਆ, ਉਹਨਾਂ ਲਈ ਬਹੁਤ ਜ਼ਿਆਦਾ ਲਾਹੇਵੰਦ ਆ ਜੀ।
ਅੱਛਾ ਜੀ। ਓਕੇ।
ਇਹਦੇ ਨਾਲ ਕੀ ਆ ਵੀ ਇੱਕ ਤੇ ਖਾ ਇਹਦੇ ਇਹਦਾ ਜਿਹੜਾ ਤੁਸੀਂ ਇਹਨੂੰ ਮਹਿਕ ਲੈ ਕੇ ਦੇਖ ਸਕਦੇ ਆ, ਜਿਹੜਾ ਇਹਦਾ ਫਰੈਗਨੈਂਸ ਆ ਉਹ ਇੰਨੀ ਕੁ ਅਟਰੈਕਟਿਵ ਆ ਵੀ ਐਨੀਮਲ ਇਹਨੂੰ ਬਹੁਤ ਜ਼ਿਆਦਾ ਖਾਊਗਾ।
ਠੀਕ ਹੈ ਜੀ। ਜੀ। ਹਾਂ, ਬਹੁਤ ਵਧੀਆ। ਹਾਂਜੀ
ਅਸੀਂ ਪੰਜ ਪੰਜ ਤੋਂ ਸੱਤ ਕਿਲੋ ਰਿਕਮੈਂਡ ਕਰਦੇ ਹਾਂ ਵੀ ਇੱਕ ਐਨੀਮਲ ਨੂੰ ਦਿਓ
ਹਾਂਜੀ। ਬਹੁਤ ਸੋਹਣੀ ਮਹਿਕ ਆ ਰਹੀ ਹੈ ਮਤਲਬ
ਜੀ। ਅਤੇ ਇਹਦੇ ਵਿੱਚ ਉਹਨਾਂ ਦੇ ਦੁੱਧ ਦਾ, ਐਨੀਮਲ ਦੀ ਹੈਲਥ ਦਾ, ਕਿਉਂਕਿ ਜੇ ਆਪਾਂ ਐਨੀਮਲ ਦੀ ਹੈਲਥ ਹੈਲਥ ਦਾ ਜ਼ਿਆਦਾ ਧਿਆਨ ਰੱਖਾਂਗੇ ਤਾਂ ਐਨੀਮਲ ਸਾਨੂੰ ਜ਼ਿਆਦਾ ਜਿਹੜਾ ਯੀਲਡ ਆ ਉਹ ਵੱਧ ਦਊਗਾ ਔਰ ਸਾਨੂੰ ਜਿਹੜਾ ਖਰਚਾ ਆ ਉਹ ਸਾਡਾ ਘਟਾਊਗਾ। ਇਹਦੇ ਵਿੱਚ ਤੇਈ ਤੋਂ ਲੈ ਕੇ ਚੌਵੀ ਪਰਸੈਂਟ ਪ੍ਰੋਟੀਨ ਆ ਇਹਦੇ ਵਿੱਚ, ਜਿਹੜੀ ਐਨੀਮਲ ਨੂੰ ਚਾਹੀਦੀ ਹੈ।
ਇਹਦੇ ਵਿੱਚ। ਹੂੰ।
ਇਹ ਜਿਹੜਾ ਇਹ ਆਪਾਂ ਗਾਵਾਂ ਨੂੰ, ਮੱਝਾਂ ਨੂੰ, ਉਸ ਤੋਂ ਬਾਅਦ ਬੱਕਰੀਆਂ ਨੂੰ, ਭੇਡਾਂ ਨੂੰ, ਰੈਬਿਟਸ ਨੂੰ ਵੀ ਦਿੱਤਾ ਜਾਂਦਾ ਹੈ ਜੀ।
ਦੇ ਸਕਦੇ ਹਾਂ। ਠੀਕ ਹੈ ਜੀ। ਤੇ ਇਸ
ਇਹ ਘੋੜਿਆਂ ਲਈ ਤਾਂ ਬਹੁਤ ਜ਼ਿਆਦਾ ਲਾਹੇਵੰਦ ਆ ਜੀ, ਬਹੁਤ ਜ਼ਿਆਦਾ, ਕਿਉਂਕਿ ਇਹ 'ਚ ਪ੍ਰੋਟੀਨ ਬਹੁਤ ਆ।
ਇਹ ਵਾਲਾ।
ਅਤੇ ਸਾਡੇ ਘੋੜਾ ਜਿਹੜੇ ਘੋੜੇ ਪਾਲਦੇ ਆ, ਬੜੇ ਸ਼ੌਂਕ ਨਾਲ ਉਹਨਾਂ ਨੇ ਘੋੜੇ ਰੱਖੇ ਹੁੰਦੇ ਆ, ਉਹ ਕਦੀ ਵੀ ਗੁਰੇਜ਼ ਨਹੀਂ ਕਰਨਗੇ।
ਠੀਕ ਹੈ ਜੀ। ਜੀ।
ਉਹਨਾਂ ਨੂੰ ਇਹ ਇਹਦਾ ਜੇ ਅਗਰ ਇਸ ਫਾਰਮ ਦੇ ਵਿੱਚ ਮਿਲ ਜਾਵੇ, ਮਤਲਬ ਨੱਬੇ ਪਰਸੈਂਟ ਡਰਾਈ ਅਤੇ ਦਸ ਪਰਸੈਂਟ ਮੋਇਸਚਰ 'ਚ ਮਿਲ ਜਾਵੇ, ਔਰ ਘੋੜਾ ਘੋੜੇ ਜਿਹੜੇ ਹੈਗੇ ਆ ਪਾਲਦੇ ਆ, ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਬਹੁਤ ਵਧੀਆ ਤਰੀਕੇ ਦੇ ਨਾਲ ਹੈ।
ਹੂੰ ਹੂੰ।
ਔਰ ਇਹਦੇ ਵਿੱਚ ਪ੍ਰੋਟੀਨ ਦਾ ਵੀ ਮਾਤਰਾ ਜ਼ਿਆਦਾ ਹੋਣ ਕਾਰਨ ਉਹਨਾਂ ਦਾ ਜਿਹੜਾ ਘੋੜਾ ਬਹੁਤ ਖੁਸ਼ੀ ਨਾਲ ਇਹ ਖਾਂਦਾ ਹੈ, ਖੁਸ਼ੀ ਨਾਲ ਖਾਂਦਾ।
ਖੁਸ਼ੀ ਨਾਲ ਇਹ ਖਾਂਦਾ। ਤੇ ਇਸ ਤੋਂ ਇਲਾਵਾ ਵੀ ਆਪਣੇ ਕੋਲ ਹੇ ਹੁੰਦੇ ਆ, ਹੋਰ ਵੀ ਕੋਈ ਹੁੰਦੇ ਆ?
ਹਾਂਜੀ, ਇੱਕ ਸਾਡੇ ਕੋਲ ਜਵੀ ਦਾ ਹੈ।
ਜਵੀ ਦਾ ਵੀ ਆ।
ਹਾਂ, ਉਹ ਆਉਣ ਵਾਲੇ ਸਮੇਂ 'ਚ ਜਦੋਂ ਹੁਣ ਜਵੀ ਦਾ ਉਹ ਸਟੇਜ ਆਉਣੀ ਆ ਫਿਰ ਬਣਾਵਾਂਗੇ, ਕਿਉਂਕਿ ਇਸ ਟਾਈਮ ਉਹ ਤਾਂ ਨਹੀਂ ਬਣਾ ਸਕੇ ਵੀ ਮੌਸਮ ਜਿਹੜਾ ਆ ਉਹ ਉਸ ਅਨੁਕੂਲ ਨਹੀਂ ਹੈਗਾ ਵੀ ਆਪਾਂ ਉਹਨੂੰ ਕੱਟ ਕੇ ਸੁਕਾ ਸਕੀਏ।
ਅੱਛਾ ਜੀ, ਠੀਕ ਹੈ ਜੀ। ਜੀ।
ਜੇ ਉਹਦੇ ਵਿੱਚ ਮੋਇਸਚਰ ਰਹਿ ਜਾਂਦਾ ਤਾਂ ਫਿਰ ਉਹ ਖਰਾਬ ਹੋ ਸਕਦਾ। ਇਸ ਕਰਕੇ ਉਹਦੇ ਲਈ ਪ੍ਰੋਪਰ ਤਰੀਕੇ ਨਾਲ ਇੱਕ ਬਹੁਤ ਵਧੀਆ ਟੈਂਪਰੇਚਰ ਚਾਹੀਦਾ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਆਊਗਾ ਤਾਂ ਫਿਰ ਅਸੀਂ ਉਹਨੂੰ ਤਿਆਰ ਕਰਾਂਗੇ ਔਰ ਉਹ ਸਾਰੀਆਂ ਗਰਮੀਆਂ ਉਹ ਦਿੱਤਾ ਜਾ ਸਕਦਾ।
ਹੂੰ।
ਉਹਦੇ ਨਾਲ ਤੁਸੀਂ ਮੱਕੀ ਦਾ ਅਚਾਰ ਵੀ ਦੇ ਸਕਦੇ ਹਾਂ, ਕੁਛ ਮਾਤਰਾ ਦੇ ਵਿੱਚ ਉਹਨੂੰ ਆਪਾਂ ਗੰਨੇ ਦਾ ਅਚਾਰ ਵੀ ਦੇਵਾਂਗੇ।
ਐਨੀਮਲ ਨੂੰ। ਜੇ ਉਹਨਾਂ ਨੂੰ ਲੱਗਦਾ ਵੀ ਸਾਡਾ ਐਨੀਮਲ ਵੀਕ ਆ, ਤਾਂ ਉਹਨੂੰ ਰਾਈ ਗਰਾ- ਗਰਾਈ ਗਰਾਸ ਵੀ ਦੇਣਾ ਚਾਹੀਦਾ। ਔਰ ਜਿਹੜਾ ਜਵੀ ਦਾ ਅਚਾਰ ਆ, ਉਹ ਹੈਲਪ ਕਰੂਗਾ ਐਨੀਮਲ ਨੂੰ ਗਰਮੀਆਂ ਦੇ ਵਿੱਚ ਵੀ ਉਹਦੀ ਜਿਹੜੀ ਗਰਮੀ ਜਿਹੜੀ ਮਹਿਸੂਸ ਨਾ ਹੋਵੇ। ਉਹ ਜਿਹੜਾ ਜਵੀ ਦਾ ਅਚਾਰ ਆ, ਉਹ ਉਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਉਹ ਇਨਟੇਕ ਕਰੂਗਾ ਔਰ ਉਹਦੇ ਵਿੱਚ ਡਰਾਈ ਮੈਟਰ ਸੇਮ ਰਹੂਗਾ, ਨੱਬੇ ਤੇ ਦਸ ਮੋਇਸਚਰ। ਤੇ ਚਾਰ ਤਰ੍ਹਾਂ ਦੀ ਹੇ ਆ ਜੀ ਸਾਡੇ ਕੋਲ, ਤਿੰਨ ਤਰ੍ਹਾਂ ਦਾ ਜਿਹੜਾ ਅਚਾਰ ਪੈਕ ਆ।
ਹਰ ਤਰ੍ਹਾਂ ਤੁਹਾਡੇ ਕੋਲ ਹੈ ਇਹ ਆ ਤੁਹਾਡੇ ਅਚਾਰ ਹੈ, ਪੈਕ ਆ ਤੁਹਾਡੇ।
ਹਾਂ, ਇਹਨੂੰ ਆਪਾਂ ਹੇ ਕਵਾਂਗੇ, ਜਿਹੜੇ ਬੰਡਲ ਬਣਾਏ ਆ ਉਹਨੂੰ ਅਸੀਂ ਅਚਾਰ ਕਹਿ ਲਾਂਗੇ ਜੀ।
ਜੀ ਜੀ ਉਹ ਉਹ ਅਚਾਰ ਨੇ ਆਪਣੇ, ਹਨਾ, ਦੇਸੀ ਭਾਸ਼ਾ 'ਚ ਸਮਝਣਾ ਹੋਵੇ ਤਾਂ ਤੁਸੀਂ।
ਇਹ 'ਚ ਜਵੀ ਦਾ ਜਵੀ ਦਾ ਅਚਾਰ ਹੋ ਗਿਆ, ਲੂਸਣ ਦਾ ਅਚਾਰ, ਜਵੀ ਦੀ ਹੇ ਹੋ ਗਈ, ਰਾਈਗਰਾਸ ਦੀ ਹੇ ਹੋ ਗਈ, ਨਿਊਟਰੀ ਫੀਡ ਦੀ ਹੇ ਹੋ ਗਈ, ਠੀਕ ਹੈ ਜੀ।
ਜੀ, ਓਕੇ, ਹਾਂ ਠੀਕ ਹੈ ਜੀ, ਨਿਊਟਰੀ ਫੀਡ ਦੀ ਵੀ ਹੈਗੀ ਆ।
ਤੇ ਅਲਫਾ ਅਲਫਾ ਜਿਹੜਾ ਜਿਹਨੂੰ ਆਪਾਂ ਲੂਸਣ ਕਹਿ ਦਿੰਦੇ ਆ, ਉਹਦੀ ਹੇ ਹੋਊਗੀ ਤੇ ਉਹ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਿਆਰ ਕਰਾਂਗੇ ਜਦੋਂ ਦਿਨ ਖੁੱਲ੍ਹ ਜਾਣਗੇ।
ਸੋ ਲਓ ਵੀ ਜੀ,
ਪੂਰੀ ਗਰਮੀ ਉਹਦੇ ਵਿੱਚ, ਪੂਰੀ ਉਹਨੂੰ ਗਰਮੀ ਚਾਹੀਦੀ ਹੈ, ਪੂਰੀ ਉਹਨੂੰ ਸਨਲਾਈਟ ਚਾਹੀਦੀ ਹੈ। ਜਿਹੜੀ ਸਨਲਾਈਟ ਦੇ ਨਾਲ ਇਹ ਹੇ ਬਣਨੀ ਹੈ, ਉਹਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ
ਜੀ ਠੀਕ ਹੈ। ਲਓ ਜੀ, ਆ ਤੁਹਾਨੂੰ ਅਚਾਰ ਤੇ ਹੇ ਦਿਖਾਲਤਾ। Jalandhar ਸ਼ਹਿਰ ਦੇ ਨਾਲ ਹੀ ਬਿਲਕੁਲ Reru ਪਿੰਡ ਆ ਤੇ ਸ਼ਹਿਰ ਦੇ ਤੁਸੀਂ ਇਸ ਫਾਰਮ ਨੂੰ ਵਿੱਚ ਹੀ ਕਹਿ ਸਕਦੇ ਆ। ਫਾਰਮ ਇਹਨਾਂ ਦਾ ਇਹ ਤੁਸੀਂ ਵਿਜ਼ਿਟ ਵੀ ਕਰ ਸਕਦੇ, ਮੈਂ ਪਿਛਲੀ ਵੀਡੀਓ ਵੀ ਦੱਸਿਆ ਸੀ। ਤੇ ਆਹ ਜਿਹੜੀਆਂ ਚੀਜ਼ਾਂ ਮੈਂ ਦਿਖਾਲਤੀ, ਹੇ ਦਿਖਾਲਤੀ ਆਪਾਂ, ਅਚਾਰ ਦਿਖਾਲਤਾ, ਇਹ ਤੁਸੀਂ ਇਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਆ ਤੇ ਇਹਨਾਂ ਨੂੰ ਤੁਸੀਂ ਜਿਹੜਾ ਆਰਡਰ ਦੇ ਸਕਦੇ ਆ ਕਿ ਸਾਡੇ ਲਈ ਇੰਨੀ ਤਰ੍ਹਾਂ ਦਾ ਅਚਾਰ ਜਿਹੜਾ ਤੁਸੀਂ ਇੰਨਾ ਸਾਨੂੰ ਦੇ ਦਿਓ ਜਾਂ ਹੇ ਦੇ ਦਿਓ। ਸੋ ਉਹ ਤੁਹਾਡੇ ਲਈ ਬੜਾ ਲਾਹੇਵੰਦ ਚੀਜ਼ ਹੈ। ਤੇ ਸਰ ਕੋਈ ਹੋਰ ਮੈਸੇਜ ਇਹਦੇ ਬਾਰੇ ਦੇਣਾ ਚਾਹੁੰਦੇ ਹੋ ਜੀ, ਜ਼ਰੂਰ ਦਿਓ ਅਸੀਂ।
ਜੀ। ਮੈਂ ਸਾਡੇ ਦੁਆਬੇ ਦੇ ਖਾਸ ਕਰਕੇ ਜਿਹੜੇ ਸਾਡੇ ਡੇਅਰੀ farmers ਹੈਗੇ ਆ,
ਹੂੰ
ਬਹੁਤ ਸਿਆਣੇ ਆ, ਬਹੁਤ ਮਿਹਨਤ ਕਰਦੇ ਆ, ਲੇਕਿਨ ਕਿਤੇ ਨਾ ਕਿਤੇ ਮਿਸਗਾਈਡ ਹੋ ਜਾਂਦੇ ਆ ਜਾਂ ਕਿਤੇ ਨਾ ਕਿਤੇ ਉਹ ਇਸ ਚੀਜ਼ ਤੋਂ ਪਿੱਛੇ ਰਹਿ ਗਏ ਆ। ਵੀ ਜੇ ਆਪਾਂ ਮਾਝੇ ਮਾਲਵੇ ਦੀ ਗੱਲ ਕਰੀਏ ਤਾਂ ਸਾਡੇ ਦੁਆਬੇ ਵਾਲੇ ਥੋੜ੍ਹੇ ਕਿਸਾਨ ਜਿਹੜੇ ਆ, ਉਹ ਡੇਅਰੀ ਨੂੰ ਜ਼ਿਆਦਾ ਲਾਹੇਮੰਦ ਨਹੀਂ ਸਮਝਦੇ। ਲੇਕਿਨ ਜੇ ਮੈਂ ਕਹਾਂ ਵੀ ਡੇਅਰੀ ਜਿੰਨੀ ਲਾਹੇਮੰਦ ਆਪਣੇ ਪੰਜਾਬ ਦੇ ਵਿੱਚ ਹੈ ਔਰ ਜਿੰਨੇ ਦੁੱਧ ਦੀ ਲੋੜ ਹੈ ਸਾਨੂੰ, ਓਨਾ ਦੁੱਧ ਆਪਾਂ ਦੇ ਨਹੀਂ ਪਾ ਰਹੇ। ਇਸ ਟਾਈਮ ਅਸੀਂ ਕਹਾਂਗੇ ਵੀ ਡੁਪਲੀਕੇਟ ਦੁੱਧ ਦੇ ਨਾਲ ਅਸੀਂ ਪੂਰਤੀ ਕਰ ਰਹੇ ਹਾਂ। ਕੁਛ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬਣ ਰਹੀਆਂ ਦੁੱਧ ਤੋਂ, ਉਹ ਡੁਪਲੀਕੇਟ ਦੁੱਧ ਨਾਲ ਵੀ ਬਣ ਰਹੀਆਂ, ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਆਉਣ ਵਾਲੇ ਭਵਿੱਖ ਦੇ ਵਿੱਚ ਉਹ ਖਤਰਨਾਕ ਵੀ ਬ- ਹੋ ਸਕਦੀਆਂ।
ਜੀ
ਡੇਅਰੀ ਦਾ ਜਿਹੜਾ ਮੇਰਾ ਸੁਨੇਹਾ ਵੀ ਆ, ਮੇਰੀ ਇੱਕ ਗੁਜ਼ਾਰਿਸ਼ ਵੀ ਆ ਵੀ ਜਿਹੜੇ ਨਵੇਂ ਬੱ ਨਵੇਂ ਪੜ੍ਹ ਕੇ ਆ ਰਹੇ ਆ ਬੱਚੇ, ਉਹ ਡੇਅਰੀ ਨੂੰ ਜ਼ਰੂਰ ਅਪਣਾਉਣ, ਕਿਉਂਕਿ ਡੇਅਰੀ ਜਿਹੜੀ ਆ ਉਹ ਇਸ ਟਾਈਮ ਸਾਡੇ ਦੁਆਬੇ 'ਚ ਖਾਸ ਕਰਕੇ Jalandhar ਦੇ ਵਿੱਚ ਉਹਦੀ ਲੋੜ ਵੀ ਹੈ ਔਰ ਇੱਕ ਬਹੁਤ ਵਧੀਆ ਸਹਾਇਕ ਕਿੱਤਾ ਆ, ਜਿਹਦੇ ਨਾਲ ਗੌਰਮੈਂਟ ਵੀ ਤੁਹਾਨੂੰ ਸੱਠ ਤੋਂ ਸੱਤਰ ਪਰਸੈਂਟ ਸਪੋਰਟ ਵੀ ਕਰਦੀ ਆ, ਬੈਂਕਾਂ ਵੀ ਸਪੋਰਟ ਕਰ ਰਹੀਆਂ ਆ, ਸੈਂਟਰ ਗੌਰਮੈਂਟ ਅਤੇ ਸਟੇਟ ਗੌਰਮੈਂਟ ਦੋਨੇ ਰਲ ਕੇ ਵੀ ਸਪੋਰਟ ਕਰ ਰਹੀਆਂ ਔਰ ਡਿਪਾਰਟਮੈਂਟ ਜਿਹੜੇ ਆ ਇਹਦੇ ਡੇਅਰੀ ਡਿਵੈਲਪਮੈਂਟ ਡਿਪਾਰਟਮੈਂਟ ਜਿਹੜੇ ਆ, ਉਹ ਵੀ ਬਹੁਤ ਸਪੋਰਟ ਕਰਦੇ ਆ। ਤੁਸੀਂ ਸਪੋਰਟ ਲੈ ਕੇ, ਜਾਣਕਾਰੀ ਪੂਰੀ ਲੈ ਕੇ ਤੁਸੀਂ ਇਸ ਸਹਾਇਕ ਧੰਦੇ ਨੂੰ ਅਪਣਾਉਣਾ ਚਾਹੋਗੇ ਤੇ ਇਹ ਬਹੁਤ ਵਧੀਆ ਤੁਹਾਡਾ ਫੈਸਲਾ ਹੋਊਗਾ। ਬਹੁਤ ਸਾਰੇ ਮੈਨੂੰ ਕਿਸਾਨ ਪੀ ਡੀ ਐਫ ਮੇਲੇ 'ਚ ਵੀ ਮਿਲੇ ਆ ਵੀ ਉਹ ਵੀ ਚਾਹੁੰਦੇ ਆ ਵੀ ਅਸੀਂ ਡੇਅਰੀ ਕਰੀਏ, ਲੇਕਿਨ ਸਾਨੂੰ ਇਹ ਜਿਹੜੀਆਂ ਅਸੀਂ ਆਈਟਮਾਂ ਜਿੰਨੀਆਂ ਵੀ ਬਣਾਉਂਦੇ ਆ, ਅਵੇਲੇਬਿਲਟੀ ਕਿੱਦਾਂ ਹੋਊਗੀ, ਉਹਦੇ ਬਾਰੇ ਵੀ ਉਹਨਾਂ ਨੂੰ ਅਸੀਂ ਜਾਣਕਾਰੀ ਦਿੱਤੀ ਔਰ ਇਹਦੀ ਅਵੇਲੇਬਿਲਟੀ ਪੂਰੇ ਸਾਲ ਅਸੀਂ ਦਿੰਦੇ ਰਵਾਂਗੇ। ਪੂਰੀ ਕੋਸ਼ਿਸ਼ ਕਰਾਂਗੇ ਅਸੀਂ ਇਹਦੀ ਅਵੇਲੇਬਿਲਟੀ ਪੂਰੀ ਕਰਾ ਸਕੀਏ farmers ਨੂੰ। ਤਾਂ ਮੈਂ ਸੁਨੇਹਾ ਆ ਮੇਰਾ ਸਾਡੇ ਯੂਥ ਨੂੰ ਖਾਸ ਕਰਕੇ ਵੀ ਇਹ ਜਿਹੜਾ ਸਹਾਇਕ ਕਿੱਤਾ ਆ ਡੇਅਰੀ ਦਾ, ਇਹਦੀ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਲੋੜ ਆ।
ਜੀ
ਅਸੀਂ ਡੁਪਲੀਕੇਸੀ ਤੋਂ ਬਚ ਜਾਂਗੇ ਔਰ ਆਪਣੀ ਜਿਹੜੀ ਆ ਸਿਹਤ ਆ ਉਹਦਾ ਵੀ ਧਿਆਨ ਰੱਖਾਂਗੇ। ਇੱਕ ਬੜਾ ਵੱਡਾ ਯੋਗਦਾਨ ਰਹੂਗਾ ਤੁਹਾਡਾ। ਜੇ ਮੈਂ ਕਹੂੰਗਾ ਵੀ ਜੇ ਤੁਸੀਂ ਡੇਅਰੀ ਨੂੰ ਅਪਣਾਉਂਦੇ ਆ, ਡੇਅਰੀ ਕਿੱਤੇ ਨੂੰ ਅਪਣਾਉਂਦੇ ਆ, ਤਾਂ ਤੁਹਾਡਾ ਬੜਾ ਵੱਡਾ ਯੋਗਦਾਨ ਰਹੂਗਾ ਪੰਜਾਬ ਦੇ ਵਿੱਚ ਵੀ ਇਹ ਆਪਾਂ ਦੁੱਧ ਜਿਹੜਾ ਉਹ ਪਿਓਰ ਦੁੱਧ ਪੈਦਾ ਕਰੀਏ, ਬਹੁਤ ਥੋੜ੍ਹੇ ਖਰਚੇ ਦੇ ਵਿੱਚ ਵਧੀਆ ਦੁੱਧ ਪੈਦਾ ਕਰਕੇ ਪੰਜਾਬ ਦੀ ਜਿਹੜੀ ਸਾਡੀ ਇਹ ਆਵਾਮ ਆ ਉਹਨੂੰ ਦਈਏ। ਮੈਂ ਧੰਨਵਾਦ ਕਰੂੰਗਾ ਮੇਰੇ ਗੋ ਵੀਰ ਦਾ ਜਿਹੜਾ ਇਹ ਕੰਟੈਂਟ ਲੈ ਕੇ ਚੱਲੇ ਹੋਏ ਆ ਵੀ ਅਸੀਂ ਪੰਜਾਬ ਦੇ ਜਿਹੜੇ ਸਾਡੇ ਕੁਛ ਨੌਜਵਾਨ ਇਹ ਚੀਜ਼ ਨੂੰ ਨਹੀਂ ਸਮਝ ਪਾ ਰਹੇ ਜਾਂ ਕੁਛ ਗੱਲਾਂ ਜਿਹੜੀਆਂ ਆ ਉਹ ਉਹਨਾਂ ਤੋਂ ਅਲੋਪ ਹੋ ਚੁੱਕੀਆਂ ਆ, ਉਹਨਾਂ ਬਾਰੇ ਇਹ ਜਿਹੜੀ ਡੂੰਘਾਈ ਦੇ ਨਾਲ ਜਾਣਕਾਰੀ ਦੇਣ ਦਾ ਇਹਨਾਂ ਨੇ ਇਹ ਉਪਰਾਲਾ ਕਰ ਰਹੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਵੀ ਹਾਂ ਔਰ ਮੈਂ ਸਾਰੇ ਦਰਸ਼ਕਾਂ ਨੂੰ ਇਹ ਵੀ ਕਹੂੰਗਾ ਵੀ ਹਰ ਗੱਲ ਨੂੰ ਇਹਨਾਂ ਦੀ ਨੂੰ ਬੜੇ ਧਿਆਨ ਨਾਲ ਦੇਖਿਆ ਕਰੋ, ਟਾਈਮ ਕੱਢ ਕੇ ਸੁਣਿਆ ਕਰੋ ਔਰ ਇਹ ਚੀਜ਼ਾਂ ਜਿਹੜੀਆਂ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਬਹੁਤ ਵਧੀਆ ਸਾਬਤ ਹੋਣਗੀਆਂ। ਜੋ ਇਹ ਇਸ ਟਾਈਮ ਸੇਵਾ ਪੰਜਾਬ ਦੀ ਕਰ ਰਹੇ ਆ, ਮੈਂ ਇਹਨਾਂ ਦਾ ਅਤੇ ਇਹਨਾਂ ਦੇ ਪਰਿਵਾਰ ਦਾ ਮੈਂ ਧੰਨਵਾਦ ਕਰਦਾ ਔਰ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਆ, ਸਟੂਡੈਂਟਸ ਜੁੜੇ ਹੋਏ ਆ, ਜਿਹੜੇ ਇਹਨਾਂ ਦੇ ਸਾਥੀ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਉਹ ਇੰਨਾ ਜਿਹੜਾ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਆ ਪੂਰੇ ਦੇਸ਼ ਲਈ, ਪੂਰੀ ਦੁਨੀਆ ਵਾਸਤੇ, ਜਿੱਥੇ ਜਿੱਥੇ ਸਾਡੇ ਪੰਜਾਬੀ ਬੈਠੇ ਆ ਜਾਂ ਸਾਡੇ ਜਿਹੜੇ ਪੰਜਾਬੀ ਨਹੀਂ ਪੰਜਾਬ ਨੂੰ ਨਹੀਂ ਜਾਣਦੇ, ਸਾਡੇ ਵਿਰਸੇ ਨੂੰ ਨਹੀਂ ਜਾਣਦੇ, ਉਹਨਾਂ ਨੂੰ ਇਹ ਰੂਬਰੂ ਕਰਵਾ ਰਹੇ ਆ। ਹਰ ਇੱਕ ਚੀਜ਼ ਤੋਂ ਬਹੁਤ ਗਰਾਊਂਡ ਲੈਵਲ 'ਤੇ ਆ ਕੇ ਕੰਮ ਕਰ ਰਹੇ ਆ। ਬਹੁਤ ਜਾਣਕਾਰੀ ਵੀ ਮੈਂ ਕਹਾਂ ਵੀ ਬਹੁਤ ਇਹਨਾਂ ਨੂੰ ਹੈਗੀ ਆ, ਲੇਕਿਨ ਇਹ ਆਪਣੀ ਜਾਣਕਾਰੀ ਪੂਰੀ ਦੇਸ਼ ਦੁਨੀਆ ਨੂੰ ਦੱਸਣਾ ਚਾਹੁੰਦੇ ਆ। ਇਹਦਾ ਜ਼ਰੂਰ ਇਹਨਾਂ ਦੀ ਗੱਲ ਸੁਣਿਆ ਕਰੋ, ਸਮਝਿਆ ਕਰੋ ਔਰ ਮੈਂ ਚਾਹੂੰਗਾ ਵੀ ਜ ਵੱਧ ਤੋਂ ਵੱਧ ਆਪਣੇ ਬੱਚਿਆਂ ਦੇ ਨਾਲ ਇਹਨੂੰ ਚੀਜ਼ਾਂ ਨੂੰ ਸ਼ੇਅਰ ਕਰੋ ਵੀ ਜਿਹੜੀਆਂ ਬੱਚਿਆਂ ਨੂੰ ਇਹ ਚੀਜ਼ਾਂ ਗਾਹਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਣ ਵੀ ਸਾਡਾ ਜਿਹੜਾ ਵਿਰਸਾ ਆ ਪੰਜਾਬ ਦਾ ਉਹ ਕਿੰਨਾ ਮਹਾਨ ਵਿਰਸਾ ਆ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਕਿੰਨੀ ਮਹਾਨ ਧਰਤੀ ਆ। ਇੱਥੋਂ ਬਹੁਤ ਸਾਰੇ ਯੋਧੇ ਜਿਹੜੇ ਆ ਉਹ ਇੱਥੋਂ ਪੈਦਾ ਹੋ ਕੇ ਪੰਜਾਬ ਲਈ ਬਹੁਤ ਵੱਡੇ ਵੱਡੇ ਮਤਲਬ ਕਹਿ ਲਓ ਵੀ ਬਹੁਤ ਵੱਡਾ ਵੱਡਾ ਕੰਮ ਕੀਤੇ ਆ। ਅਤੇ ਇਹਨਾਂ ਦਾ ਜਿਹੜਾ ਇਹ ਉਪਰਾਲਾ ਆ, ਮੈਂ ਬਾਰ-ਬਾਰ ਕਹੂੰਗਾ ਵੀ ਬਹੁਤ ਵਧੀਆ ਉਪਰਾਲਾ ਆ, ਜਿਹਦੇ ਨਾਲ ਸਾਡੇ ਪੰਜਾਬ ਦੇ ਨੌਜਵਾਨ, ਪੰਜਾਬ ਦੀਆਂ ਬੱਚੀਆਂ, ਪੰਜਾਬ ਦੇ ਸਾਡੇ ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਪੰਜਾਬ ਦੀ ਫਿਕਰ ਕਰਦੇ ਆ, ਉਹਨਾਂ ਲਈ ਇਹ ਬਹੁਤ ਵਧੀਆ ਇੱਕ ਸੁਨੇਹਾ ਆ। ਮੈਂ ਸਾਰੇ ਪੰਜਾਬੀਆਂ ਨੂੰ ਫੇਰ ਤੋਂ ਇੱਕ ਸੁਨੇਹਾ ਦੇਣਾ ਚਾਹੁੰਦਾ ਆ ਇਸ ਮਾਧਿਅਮ ਦੇ ਥਰੂ ਵੀ ਇਹ ਜਿਹੜਾ ਪੰਜਾਬ ਆ ਸਾਡਾ, ਇਹ ਬਹੁਤ ਵੱਡਾ ਵਿਰਸਾ ਆ, ਇਹਨੂੰ ਸੰਭਾਲਣ ਦੀ ਲੋੜ ਆ, ਸੰਭਾਲਿਆ ਹੋਇਆ ਆ, ਇਹਨੂੰ ਸਮਝਣ ਦੀ ਲੋੜ ਆ, ਇਹਦੇ 'ਤੇ ਕੰਮ ਕਰਨ ਦੀ ਲੋੜ ਆ। ਔਰ ਇਸ ਪੰਜਾਬ ਲਈ ਇਹ ਸੋਨੇ ਦੀ ਚਿੜੀ ਆ, ਸੋਨੇ ਦੀ ਚਿੜੀ ਰਹਿਣਾ ਆ, ਤਾਂ ਇਹਨੂੰ ਬਹੁਤ ਸਾਰੀਆਂ ਤਾਕਤਾਂ ਨੇ ਅੱਜ ਤੱਕ ਉਹ ਇਹਨਾਂ ਦਾ ਜਿਹੜਾ ਥੰਮ੍ਹ ਆ ਪੰਜਾਬ ਦਾ, ਉਹ ਹਿਲਾ ਨਹੀਂ ਸਕੀਆਂ। ਭਾਵੇਂ ਅਸੀਂ ਸੰਤਾਲੀ ਦੀ ਗੱਲ ਕਰ ਲਈਏ, ਭਾਵੇਂ ਚੁਰਾਸੀ ਦੀ ਗੱਲ ਕਰ ਲਈਏ, ਤਾਂ ਭਾਵੇਂ ਅੱਜ ਦੀ ਗੱਲ ਕਰ ਲਈਏ, ਬਹੁਤ ਸਾਰੀਆਂ ਤਾਕਤਾਂ ਪੰਜਾਬ ਨੂੰ ਖਦੇੜਨ ਦੀ ਕੋਸ਼ਿਸ਼ ਕਰ ਰਹੀਆਂ, ਲੇਕਿਨ ਪੰਜਾਬ ਆਪਣੀਆਂ ਜੜ੍ਹਾਂ ਨਾਲ ਜੁੜਿਆ ਹੋਣ ਕਾਰਨ ਇਹਨੂੰ ਹਿਲਾ ਕੋਈ ਨਹੀਂ ਸਕਿਆ ਅੱਜ ਤੱਕ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਰਦਾਰ ਹਰਿੰਦਰ ਸਿੰਘ ਜੀ ਤੁਹਾਡਾ। ਤੋ ਢੀਂਡਸਾ ਸਾਹਿਬ, ਤੁਸੀਂ ਬਹੁਤ ਵਡਮੁੱਲੇ ਵਿਚਾਰ ਤੇ ਵਡਮੁੱਲੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ P R Punjab ਤੇ ਤੁਸੀਂ ਸਮਾਂ ਦਿੱਤਾ, ਬੜਾ ਕੀਮਤੀ ਸਮਾਂ ਤੁਹਾਡਾ, ਤੇ ਤੁਸੀਂ ਸਾਨੂੰ ਬਹੁਤ ਕੁਝ ਸਮਝਾਇਆ ਅੱਜ, ਦਿਖਾਇਆ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ।
ਸੋ ਜਿਹੜੇ ਭੈਣਾਂ ਭਰਾ ਵੀਡੀਓ ਦੇਖ ਰਹੇ ਆ, ਬੇਨਤੀ ਹੈ ਕਿ ਜਿਹੜਾ ਨੂੰ ਵੀ ਫਾਰਮ ਵਿਜ਼ਿਟ ਕਰਨ ਦਾ ਮਨ ਕਰੇ ਉਹ ਫੋਨ ਕਰ ਲਈਓ, ਆ ਸਕਦੇ ਨੇ ਫੋਨ ਕਰਕੇ ਸਮਾਂ ਲੈ ਕੇ। ਪਲੱਸ ਅਚਾਰ ਚਾਹੀਦਾ, ਬੀਜ ਚਾਹੀਦਾ ਹੋਵੇ ਜਾਂ ਹੇਅ ਆ, ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਜਾਣਕਾਰੀ Dairy farming ਦੇ ਨਾਲ ਅੱਗੋਂ ਕੁਝ ਪੁੱਛਣਾ ਹੋਵੇ ਉਹ ਜ਼ਰੂਰ ਇਹਨਾਂ ਨੂੰ ਪੁੱਛ ਲਿਓ, ਉਹ ਵੀ ਢੀਂਡਸਾ ਸਾਹਿਬ ਤੁਹਾਨੂੰ ਸਮਝਾ ਸਕਦੇ ਨੇ। ਸੋ ਬਹੁਤ ਕੁਛ ਆ ਇਸ ਫਾਰਮ ਦੇ ਉੱਤੇ, ਤੋਂ ਬਹੁਤ ਵਧੀਆ ਲੱਗਾ ਇੱਥੇ ਆ ਕੇ। ਵੀਡੀਓ ਪਸੰਦ ਆਈ ਹੋਵੇ ਇਹਨੂੰ ਸ਼ੇਅਰ ਕਰਨਾ ਨਾ ਭੁੱਲਣਾ, ਲਾਈਕ ਵਾਲਾ ਬਟਨ ਦੱਬ ਦਿਆ ਕਰੋ ਔਰ ਜੁੜੇ ਰਹੋ ਜੀ P R Panjab ਦੇ ਨਾਲ। ਆਪਾਂ ਜਲਦੀ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਨਾਲ ਫਿਰ ਰੂਬਰੂ ਹੁੰਦੇ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।